ਰੈਡੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਜ਼ਿਲ੍ਹਾ ਸਿੱਖਿਆ ਅਫ਼ਸਰ ਦੁਆਰਾ ਅਚਨਚੇਤ ਚੈਕਿੰਗ ਕੀਤੀ ਗਈ ਡੰਡੀ। ਸਕੂਲ ਵਿੱਚ ਸਾਰੇ ਅਧਿਆਪਕ ਅਤੇ ਵਿਦਿਆਰਥੀ ਸਮੇਂ ਸਿਰ ਹਾਜ਼ਰ ਸਨ ਡੰਡੀ। ਸਕੂਲ ਦੀ ਸਵੇਰ ਦੀ ਸਭਾ ਅਤੇ ਅਨੁਸ਼ਾਸਨ ਦੇਖ ਜ਼ਿਲ੍ਹਾ ਸਿੱਖਿਆ ਅਫ਼ਸਰ ਨੇ ਪ੍ਰਿੰਸੀਪਲ ਸਾਹਿਬ ਨੂੰ ਸ਼ਾਬਾਸ਼ੀ ਦਿੱਤੀ ਡੰਡੀ। ਸਕੂਲ ਦੇ ਨਿਰੀਖਣ ਦੌਰਾਨ ਵਿਦਿਆਰਥੀਆਂ ਦੇ ਪੜ੍ਹਾਈ ਦਾ ਪੱਧਰ ਉੱਤਮ ਪਾਇਆ ਗਿਆ ਡੰਡੀ। ਕੰਪਿਊਟਰ ਲੈਬ ਅਤੇ ਸਾਇੰਸ ਲੈਬ ਅਧਿਆਪਕਾਂ ਦੁਆਰਾ ਬਹੁਤ ਵਧੀਆ ਮੇਨਟੇਨ ਕੀਤੀਆਂ ਹੋਈਆਂ ਸਨ ਡੰਡੀ। ਮਿਡ ਡੇ ਮੀਲ ਦਾ ਖਾਣਾ ਮੀਨੂ ਅਨੁਸਾਰ ਵਧੀਆ ਕੁਆਲਿਟੀ ਵਿੱਚ ਬਣਿਆ ਹੋਇਆ ਸੀ ਡੰਡੀ। ਜ਼ਿਲ੍ਹਾ ਸਿੱਖਿਆ ਅਫ਼ਸਰ ਨੇ ਖਾਣੇ ਦਾ ਸਵਾਦ ਚੱਖਿਆ ਅਤੇ ਮਿਡ ਡੇ ਮੀਲ ਪ੍ਰਬੰਧ ਦੀ ਖੂਬ ਤਾਰੀਫ਼ ਕੀਤੀ ਡੰਡੀ। ਸਾਰੇ ਸਕੂਲ ਦਾ ਸੁਚੱਜਾ ਪ੍ਰਬੰਧ ਦੇਖਣ ਤੋਂ ਬਾਅਦ DEO ਸਾਹਿਬ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਵਿੱਚ ਆ ਕੇ ਬੈਠ ਗਏ ਡੰਡੀ। DEO ਸਾਹਿਬ ਨੇ ਸਾਰੇ ਅਧਿਆਪਕਾਂ ਨੂੰ ਆਪਣੀਆਂ ਡਾਇਰੀਆਂ ਆਪਣੇ ਨਾਲ ਲੈ ਕੇ ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਕਰਨ ਦਾ ਸੱਦਾ ਭਿਜਵਾਇਆ ਡੰਡੀ। ਸਾਰੇ ਅਧਿਆਪਕ ਆਪਣੇ ਨਾਲ ਆਪਣੀਆਂ ਡਾਇਰੀਆਂ ਲੈ ਕੇ ਦਫ਼ਤਰ ਪਹੁੰਚ ਗਏ ਡੰਡੀ। ਮਾਸਟਰ ਮਨਜੀਤ ਸਿੰਘ, ਜਿਨ੍ਹਾਂ ਨੂੰ ਆਪਣੀ ਡਾਇਰੀ ਅਲਮਾਰੀ ਵਿੱਚ ਕਿਤੇ ਨਾ ਲੱਭੀ, ਕੁਝ ਦੇਰੀ ਨਾਲ ਮੀਟਿੰਗ ਵਿੱਚ ਪਹੁੰਚੇ ਡੰਡੀ। DEO ਸਾਹਿਬ ਨੇ ਮਾਸਟਰ ਮਨਜੀਤ ਸਿੰਘ ਨੂੰ ਮੀਟਿੰਗ ਵਿੱਚ ਦੇਰੀ ਨਾਲ ਪਹੁੰਚਣ ਦਾ ਕਾਰਨ ਪੁੱਛਿਆ ਡੰਡੀ। ਮਾਸਟਰ ਜੀ ਨੇ ਕਿਹਾ, "ਸਰ, ਮੇਰੀ ਡਾਇਰੀ ਕਿਤੇ ਇੱਧਰ-ਉੱਧਰ ਰੱਖੀ ਗਈ, ਮਿਲ ਨਹੀਂ ਰਹੀ ਡੰਡੀ। ਡਾਇਰੀ ਮਿਲ ਨਹੀਂ ਰਹੀ ਜਾਂ ਫਿਰ ਤੁਸੀਂ ਡਾਇਰੀ ਲਿਖਦੇ ਨਹੀਂ?" DEO ready ਸਾਹਿਬ ਨੇ ਗੁੱਸੇ ਹੁੰਦਿਆਂ ਕਿਹਾ ਡੰਡੀ। ਪ੍ਰਿੰਸੀਪਲ ਸਰ ਨੇ ਸਰਦਾਰ ਮਨਜੀਤ ਸਿੰਘ ਦਾ ਪੱਖ ਲੈਂਦਿਆਂ ਕਿਹਾ, "ਸਰ, ਮਨਜੀਤ ਸਿੰਘ ਬਹੁਤ ਮਿਹਨਤੀ ਅਧਿਆਪਕ ਨੇ, ਹਮੇਸ਼ਾ ਤਨਦੇਹੀ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਨੇ ਡੰਡੀ। ਮਨਜੀਤ ਸਿੰਘ ਨੇ DEO ਸਾਹਿਬ ਦਾ ਸ਼ੱਕ ਦੂਰ ਕਰਦਿਆਂ ਕਿਹਾ, "ਸਰ, ਮੈਂ ਖ਼ੁਦ ਇੱਕ ਡਾਇਰੀ ਹਾਂ। ਕਿਹੜੀ ਜਮਾਤ ਦਾ ਕਿੰਨਾ ਸਿਲੇਬਸ ਹੋ ਗਿਆ, ਕਿੰਨਾ ਰਹਿੰਦਾ, ਮੈਨੂੰ ਸਭ ਪਤਾ ਹੁੰਦਾ। ਮੈਂ ਪਾਠ ਯੋਜਨਾ ਤਿਆਰ ਕਰਕੇ ਹੀ ਜਮਾਤ ਵਿੱਚ ਪੜ੍ਹਾਉਣ ਜਾਂਦਾ ਹਾਂ। ਮੈਂ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਨੈਤਿਕ ਕਦਰਾਂ-ਕੀਮਤਾਂ ਵੀ ਸਿਖਾਉਂਦਾ ਹਾਂ। ਸਰ, ਮੇਰੀ BLO duty ਵੀ ਲੱਗੀ ਹੋਈ ਹੈ, ਪਰ ਮੈਂ ਆਪਣੀ ਡਿਊਟੀ ਦਾ ਕਦੇ ਬੱਚਿਆਂ ਦੀ ਪੜ੍ਹਾਈ ਉੱਤੇ ਅਸਰ ਨਹੀਂ ਹੋਣ ਦਿੱਤਾ। ਮਨਜੀਤ ਸਿੰਘ ਨੇ ਗੰਭੀਰ ਹੁੰਦਿਆਂ ਕਿਹਾ, ਸਰ, ਤੁਸੀਂ ਮੇਰੇ ਵਿਸ਼ੇ ਦੀਆਂ ਕਾਪੀਆਂ ਚੈੱਕ ਕਰ ਸਕਦੇ ਹੋ। ਮੇਰੇ ਸ਼ਬਦਾਂ ਤੋਂ ਵੱਧ ਮੇਰਾ ਕੰਮ ਬੋਲੇਗਾ। DEO ਸਾਹਿਬ ਨੇ ਮਨਜੀਤ ਸਿੰਘ ਦਾ ਮੋਢਾ ਥਾਪੜਦਿਆਂ ਕਿਹਾ, ਮਨਜੀਤ ਸਿੰਘ, ਮੈਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ। ਤੁਹਾਡੇ ਵਰਗੇ ਮਿਹਨਤੀ ਅਧਿਆਪਕਾਂ ਦੀ ਡਿਪਾਰਟਮੈਂਟ ਨੂੰ ਬਹੁਤ ਲੋੜ ਹੈ। ਮਨਜੀਤ ਸਿੰਘ ਜੀ, ਤੁਹਾਡਾ ਆਤਮ ਵਿਸ਼ਵਾਸ ਦੱਸਦਾ ਹੈ ਕਿ ਤੁਸੀਂ ਬੱਚਿਆਂ ਦੀ ਪੜ੍ਹਾਈ ਪ੍ਰਤੀ ਕਿੰਨੇ ਫਿਕਰਮੰਦ ਹੋ। DEO ਸਾਹਿਬ ਨੇ ਜਾਣ ਲੱਗਿਆਂ ਪ੍ਰਿੰਸੀਪਲ ਸਰ ਨੂੰ ਕਿਹਾ, ਤੁਹਾਡਾ ਸਕੂਲ ਬਹੁਤ ਤਰੱਕੀ ਕਰੇਗਾ, ਕਿਉਂਕਿ ਤੁਹਾਡੇ ਕੋਲ ਸਰਦਾਰ ਮਨਜੀਤ ਸਿੰਘ ਵਰਗੇ ਮਿਹਨਤੀ ਅਧਿਆਪਕ ਹਨ। ਇਸ ਤਰ੍ਹਾਂ ਸਾਨੂੰ ਇਹ ਪਤਾ ਲੱਗਦਾ ਹੈ ਕਿ।